ਇੰਪੋਰਟੈਂਟ ਟੌਪਿਕ ਆ, ਬਹੁਤ ਵੱਡਾ ਮੁੱਦਾ ਵਾ। ਤੇ ਗੱਲ ਜੇ ਮੈਂ ਪ੍ਰਾਈਵੇਟ ਕਾਲਜ ਦੀ ਕਰਾਂ ਤੇ GIC, ਇਹ ਦੋ ਸਵਾਲ ਤੁਸੀਂ ਜਿਹੜੇ ਇਸ ਮੁੱਦੇ ਤੇ ਪੁੱਛੇ ਸੀ, ਮੈਂ ਟਰਾਈ ਕਰੂੰਗਾ ਕਿ ਇਹ ਕਲੀਅਰ ਕਰਨ ਦੀ ਪੂਰੇ ਡਾਊਟ। ਤੇ ਪਹਿਲਾਂ ਹੀ ਮੈਂ ਦੱਸ ਦਵਾਂ ਬੇਟਾ, ਪ੍ਰਾਈਵੇਟ ਕਾਲਜ ਵੀ ਬੱਚਾ ਜੇ ਜਾਂਦਾ ਤਾਂ ਕੋਈ ਵੀ ਗਲਤ ਗੱਲ ਨਹੀਂ ਹੈਗੀ, ਮੈਂ ਤਾਂ ਕਹੂੰਗਾ। ਹਾਂ, ਪ੍ਰਾਈਵੇਟ ਕਾਲਜ ਪੈਨੈਕਲ ਵੀ ਬੱਚਿਆਂ ਕੋਲ ਸਾਡੇ ਕੋਲ ਵੀ ਜਾਂਦੇ, ਅਸੀਂ ਵੀ ਰੈਕਮੈਂਡ ਕਰਦੇ ਹਾਂ, ਬਟ ਹਰ ਬੱਚੇ ਨੂੰ ਰੈਕਮੈਂਡ ਨਹੀਂ ਕਰਦੇ। ਅਸੀਂ ਵੀ ਇੱਕ ਆਪਣਾ ਨਾਪਦੰਡ ਬਣਾਇਆ ਹੋਇਆ, ਹਰ ਬੱਚੇ ਨੂੰ ਵੀ ਕਹੀਦਾ ਬੇਟਾ ਫਾਇਦੇ ਨੁਕਸਾਨ ਦੀ ਗੱਲ ਕਰਨੀ ਆ। ਸੋ ਅੱਜ ਮੈਂ ਪਹਿਲਾਂ ਫਾਇਦੇ ਨੁਕਸਾਨ ਦੀ ਇੱਥੇ ਗੱਲ ਕਰਾਂ, ਪ੍ਰਾਈਵੇਟ ਕਾਲਜ ਦੀ ਆਪਾਂ ਸ਼ੁਰੂ ਕਰਦੇ ਹਾਂ, GIC ਦੇ ਬਾਅਦ ਚ ਮੁੱਦੇ ਤੇ ਆਉਣਾ। ਪ੍ਰਾਈਵੇਟ ਕਾਲਜ ਸਿਰਫ ਉਹ ਬੱਚਾ ਜਾਵੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਆਪਣਾ ਹਜ਼ਾਰਾਂ ਲੱਖਾਂ ਰੁਪਇਆ ਖਰਾਬ ਕਰ ਚੁੱਕਾ, ਫਾਈਲ ਤੇ ਰਿਫਿਊਜ਼ਲ ਲੱਗੀਆਂ, ਗੈਪ ਹੈਗਾ। ਬਟ ਜਿਹੜਾ 23 ਪਾਸ ਆਊਟ ਵਾਲਾ ਬੱਚਾ, ਵਧੀਆ ਮਾਰਕਸ ਹੈਗੇ ਆ, 22 ਪਾਸ ਆਊਟ ਵਾਲਾ ਬੱਚੇ ਨੂੰ ਵੀ ਕਹੂੰਗਾ ਵਧੀਆ ਮਾਰਕਸ ਹੈਗੇ ਆ, ਉਹ ਕਾਹਲੀ ਦੇ ਚੱਕਰ ਦੇ ਵਿੱਚ ਕਿ ਕੋਰਸ ਨਹੀਂ ਮਿਲਦਾ ਪਰ ਮੈਂ ਤਾਂ ਜਾਣਾ ਹੀ ਹੋਣੀ ਆ, ਉਹ ਬੱਚਾ ਕਿਤੇ ਨਾ ਕਿਤੇ ਜਿਹੜਾ ਕਿ ਆਪਣਾ ਨੁਕਸਾਨ ਕਰਾਏਗਾ। ਨੁਕਸਾਨ ਕੀ ਹੈਗਾ ਪ੍ਰਾਈਵੇਟ ਕਾਲਜ ਦਾ? ਤੇ ਜੇ ਮੈਂ ਨੁਕਸਾਨ ਦੀ ਇੱਥੇ ਗੱਲ ਕਰਾਂ ਤੇ ਬਹੁਤ ਸਾਰੇ ਇੱਥੇ ਪੰਜਾਬ 'ਚ ਜਿਹੜੇ ਕੰਸਲਟੈਂਟ ਆ ਕਹਿ ਕੇ ਮਤਲਬ ਪ੍ਰਾਈਵੇਟ ਕਾਲਜ ਜਿਹੜੇ 1+1 ਸਾਲ ਇੱਥੇ ਪੜ੍ਹ ਲਈ, 1 ਸਾਲ ਉੱਥੇ ਪੜ੍ਹ ਲਈ, ਕਿ ਹਾਂ ਵੀ ਤੈਨੂੰ ਫਿਰ Work Permit ਮਿਲ ਜੂਗਾ। ਤੇ ਅੱਜ ਤੱਕ ਜੇ ਅਸੀਂ ਪ੍ਰਾਈਵੇਟ ਕਾਲਜ ਬੱਚੇ ਸਾਡੇ ਕੋਲ ਇੱਕ ਵੀ ਬੱਚੇ ਨੂੰ ਇਹ ਸਟੇਟਮੈਂਟ ਨਹੀਂ ਗਈ, ਅਸੀਂ ਹਰ ਬੱਚੇ ਨੂੰ ਇਹੀ ਸਟੇਟਮੈਂਟ ਦਿੱਤੀ ਹੈ ਬੇਟਾ Work Permit ਹੀ ਚੇਂਜ ਕਰਨਾ ਪੈਣਾ, ਚਾਹੇ ਹੋ ਜਾਵੇ, ਪਰ ਉਹ ਅਸੀਂ ਗੱਲ ਕਮਿਟਮੈਂਟ ਬੱਚੇ ਨਾਲ ਕਦੀ ਨਹੀਂ ਕਰਦੇ ਜਿੰਨਾ ਕਿ ਬਾਅਦ ਚੋਂ ਅੱਖ ਨਾਲ ਅੱਖ ਨਾਲ ਮਿਲੇ, ਮੈਂ ਤਾਂ ਕਹੂੰਗਾ। ਸੋ ਪ੍ਰਾਈਵੇਟ ਕਾਲਜ ਜੇ ਤਾਂ ਇਕੱਲੀ ਐਜੂਕੇਸ਼ਨ ਇੰਪੋਰਟੈਂਸ ਦਿੰਦਾ ਤੇ ਬਹੁਤ ਵਧੀਆ ਗੱਲ ਆ। ਸੋ ਪ੍ਰਾਈਵੇਟ ਕਾਲਜ ਤੋਂ ਵੀ ਬੇਟਾ ਨਾਪਦੰਡ ਜਿਹੜਾ ਤੁਸੀਂ ਮੇਜਰ ਕਰਨਾ, ਤੇ ਖਾਸ ਤੌਰ ਤੇ ਜਦੋਂ ਬਹੁਤ ਜ਼ਿਆਦਾ ਰਿਫਿਊਜ਼ਲਾਂ ਦਾ ਦੌਰ ਸੀਗਾ ਨਾ, ਤੇ ਉਸ ਵੇਲੇ ਤਾਂ ਮੈਂ ਆਪ ਸਟਰੋਂਗਲੀ ਕਹਿੰਦਾ ਹੁੰਦਾ ਬੇਟਾ ਬਹੁਤ ਪੈਸਾ ਖਰਾਬ, ਉਹਨੂੰ ਫੀਸ ਜਾਣੀ ਵਾਪਸ ਆਉਣੀ, ਲੱਖਾਂ ਰੁਪਇਆ ਖਰਾਬ ਹੁੰਦਾ ਸੀਗਾ। ਤੇ ਹਾਂ, ਪ੍ਰਾਈਵੇਟ ਕਾਲਜ ਬਹੁਤ ਸਾਰੇ ਬੱਚਿਆਂ ਦਾ ਫਾਇਦਾ ਵੀ ਹੋਇਆ, ਮੈਂ ਤਾਂ ਕਹੂੰਗਾ ਕਿਸਮਤ ਅਜਮਾਈ ਆ ਉਹਨਾਂ ਨੇ ਆਪਣੀ, ਘੱਟ ਖਰਚੇ ਦੇ ਵਿੱਚ ਅਜਮਾਈ, ਉਹ ਫਾਇਦਾ ਵਾ। ਤੇ ਬਾਕੀ ਹਾਂ, ਪ੍ਰਾਈਵੇਟ ਕਾਲਜ 'ਚ ਨੁਕਸਾਨ ਪਤਾ ਕਿਹੜਾ ਵਾ? ਉਸ ਬੱਚੇ ਦਾ ਨੁਕਸਾਨ ਆ ਜਿਹੜਾ ਜਾਂਦਾ ਏ ਪੈਂਦੇ ਸੱਟੇ ਜਿਹੜਾ ਕਿ ਆਪਣਾ ਕਾਲਜ ਉੱਥੇ ਚੇਂਜ ਕਰਦਾ ਬੱਚਾ ਉੱਥੇ ਜਾ ਕੇ। ਮੈਂ ਤਾਂ ਕਹੂੰਗਾ ਕਿ ਨਾ ਉੱਥੇ ਦੀ ਹਵਾ ਹੀ ਸ਼ਾਇਦ ਇਦਾਂ ਦੀ ਆ, ਪੰਜਾਬ ਦੇ ਏਜੰਟਸ ਨੂੰ ਸਭ ਕਹਿੰਦੇ ਆ ਕਿ ਇਹ ਮਾੜੇ ਆ, ਇਦਾਂ ਵਾ, ਇਹ ਕਰਦੇ। ਮੈਂ ਤਾਂ ਕਹੂੰਗਾ ਇਸ ਵੇਲੇ ਇਹ ਚੀਜ਼ਾਂ ਨਾ ਉੱਥੇ ਚੀਜ਼ਾਂ ਜ਼ਿਆਦਾ ਕਿ ਇੰਪਲੀਮੈਂਟ ਹੁੰਦੀਆਂ, ਬੱਚੇ ਨੂੰ ਟਿਕਣ ਹੀ ਨਹੀਂ ਦਿੱਤਾ ਜਾਂਦਾ, ਬੱਚੇ ਦਾ ਸਟੈਂਡ ਹੀ ਨਹੀਂ ਲੱਗਣ ਦਿੱਤਾ ਜਾਂਦਾ, ਬੱਚੇ ਨੂੰ ਇੰਨਾ ਗੁੰਮਰਾਹ ਕੀਤਾ ਜਾਂਦਾ। ਮੈਂ ਤਾਂ ਕਹੂੰਗਾ ਜੇ ਪ੍ਰਾਈਵੇਟ ਕਾਲਜ ਜਾਣਾ, ਮਨ ਚ ਧਾਰ ਕੇ ਚੱਲੋ ਕਿ 6 ਕੁ ਮਹੀਨੇ ਸਾਲ ਮੈਂ ਉੱਥੇ ਪੜ੍ਹਨਾ। ਜੇ ਤੁਸੀਂ ਪੈਂਦੀ ਸੱਟੇ ਜਾ ਕੇ ਚੇਂਜ ਕਰਨਾ, ਸਮਝ ਕੇ ਚੱਲੋ ਕਿ ਤੁਸੀਂ ਪੈਸੇ ਨੂੰ ਜਾ ਕੇ ਸਿੱਧਾ ਹੀ ਅੱਗ ਲਾਤੀ। ਉਹ ਚੀਜ਼ ਦੇ ਮੈਂ ਫੇਵਰ ਦੇ ਵਿੱਚ ਹੀ ਹਾਂ, ਨਾ ਜਾਓ ਬੇਟਾ, ਮੈਂ ਤਾਂ ਕਹੂੰਗਾ ਉਸ ਤੋਂ ਚੰਗਾ ਨਾ ਪ੍ਰਾਈਵੇਟ ਜੇ ਸਰਕਾਰੀ। ਇੱਥੇ ਤਾਂ ਮੈਂ ਦੱਸਾਂ, ਹਾਂ ਜਨਵਰੀ ਸਟਾਰਟ ਹੋਇਆ ਆ, ਮੈਨੂੰ ਲੱਗਦਾ ਸਾਡੇ ਕੋਲ ਸਪਟੰਬਰ ਦੇ ਵਿੱਚ ਵੀ ਮੇਰੇ ਆਪਣੇ ਬੱਚਿਆਂ ਦਾ ਬਹੁਤ ਵੱਡਾ ਨੰਬਰ ਸੀਗਾ। ਜੇ ਮੈਂ ਗੱਲ ਕਰਾਂ ਜਨਵਰੀ ਦੇ ਵਿੱਚ ਵੀ ਕਾਲ ਆਉਣੀਆਂ ਸਟਾਰਟ, ਮੈਸੇਜ ਹੋ ਗਿਆ ਕਿ ਸਾਡੇ ਬੱਚੇ ਆ ਕਿ ਕਾਲਜ ਚੇਂਜ ਕਰਨਾ, ਆਹ ਕਰਨਾ। ਬੜਾ ਪਤਾ ਨਹੀਂ ਕਿੱਧਰਲੇ ਪਾਸੇ ਡਾਇਰੈਕਸ਼ਨ ਜਾ ਰਹੀ ਹੈ ਚੀਜ਼ਾਂ, ਕਿਉਂਕਿ ਇਹ ਡਾਇਰੈਕਸ਼ਨ, ਕਿਉਂਕਿ ਬੱਚੇ ਦਾ ਮੈਂ ਕਸੂਰ ਨਹੀਂ ਕੱਢਦਾ। ਬੱਚਾ ਵਰਡ ਕਿਉਂ ਯੂਜ਼ ਕਰਦਾ? ਕਿਉਂਕਿ ਉਹਨੇ ਜਿਹੜਾ ਮਰਜ਼ੀ ਉਂਗਲ ਉਹਦੀ ਫੜ ਕੇ ਉਹਨੂੰ ਕੋਈ ਮਤਲਬ ਚਾਰ ਸੁਪਨੇ ਦਿਖਾਉਂਦਾ, ਉੱਧਰਲੇ ਪਾਸੇ ਤੁਰ ਪੈਂਦਾ। ਸੋ ਬੱਚੇ ਦਾ ਨੁਕਸਾਨ ਹੀ ਨੁਕਸਾਨ ਆ, ਚਾਹੇ ਸਰਕਾਰੀ ਕਾਲਜ ਚਾਹੇ ਪ੍ਰਾਈਵੇਟ ਕਾਲਜ, ਜੇ ਤੁਸੀਂ ਪੈਂਦੀ ਸੱਟੇ ਚੇਂਜ ਕਰਦੇ ਆ। ਬੜਾ Canada ਗਏ ਆ, ਜਿਗਰਾ ਰੱਖੋ, ਉਸ ਵਾਹਿਗੁਰੂ ਤੇ ਯਕੀਨ ਰੱਖੋ, ਮਿਹਨਤ ਕਰਨੀ ਪੈਣੀ ਆ, ਸਮਾਂ ਲੱਗਣਾ। ਜਿਹੜੇ ਵੀ ਬੰਦੇ ਉੱਥੇ ਪਹਿਲੋਂ ਸੈਟਲ ਹੋਏ, ਇੱਕ ਦਿਨ ਚ ਕੋਈ ਸੈਟਲ ਨਹੀਂ ਹੋਇਆ। ਤੇ ਆਹ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈਗਾ ਵਾ ਪ੍ਰਾਈਵੇਟ ਕਾਲਜ ਦਾ, ਜੇ ਆਪਾਂ ਚੇਂਜ ਕਰਦੇ। ਤੇ ਇੱਧਰ ਤੁਸੀਂ ਸਰਕਾਰੀ ਕਾਲਜ ਵਾਲੇ ਵੀ ਜੇ ਮੈਂ ਗੱਲ ਕਰਾਂ, ਉਹ ਵੀ ਨਹੀਂ ਘੱਟ, ਉਹ ਵੀ ਅੱਜ ਦੇ ਵਿੱਚ ਬੱਚਾ ਇੰਨਾ ਚੇਂਜ ਕਰ ਰਿਹਾ ਨਾ ਕਿ ਇਸ ਏਰੀਆ 'ਚ ਕੰਮ ਨਹੀਂ, ਲੋਕੇਸ਼ਨ ਨਹੀਂ ਵਧੀਆ, ਇਹ ਨਹੀਂ ਵਧੀਆ। ਸੋ ਬੇਟਾ ਸਾਰਾ ਕੁਝ ਹੀ ਬਹੁਤ ਵਧੀਆ।
ਮੈਂ ਤਾਂ ਹਰ ਬੱਚੇ ਨੂੰ ਕਹੂੰਗਾ ਜਿਹੜੇ ਨਵਿਆਂ ਨੇ ਜਾਣਾ, ਜਿਹੜੇ ਤਾਂ ਚਲੇ ਗਏ ਚਲੋ ਬਹੁਤ ਵਧੀਆ, ਵਾਹਿਗੁਰੂ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰਾਜੀ ਖੁਸ਼ੀ ਰਹਿਣ, ਬਰਕਤਾਂ ਦੇ ਵਿੱਚ ਰਹਿਣ। ਨਵੇਂ ਬੱਚੇ ਨੇ ਜਾਣਾ ਨਾ, ਮੈਂ ਜੋ ਮਰਜ਼ੀ ਗੱਲਾਂ ਕਰਦਾ, ਮੈਂ ਕਹਿੰਦਾ ਛੱਡੋ, ਮੈਨੂੰ ਵੀ ਸਾਈਡ ਤੇ ਰੱਖੋ, ਗੂਗਲ ਤੇ ਜਾ ਕੇ ਚੈੱਕ ਕਰੋ, ਉਹਨਾਂ ਦੀ ਵੈਬਸਾਈਟਾਂ ਤੇ ਜਾ ਕੇ ਚੈੱਕ ਕਰੋ, ਲੋਕੇਸ਼ਨ ਕਿੱਦਾਂ ਦੀ ਆ, EMPLOYMENT ਜਿਹੜੀ ਕੀ ਆ ਉੱਥੇ ਦੀ ਆ, ਏਰੀਆ ਦੇ ਵਿੱਚ ਕਿੱਦਾਂ ਪੋਸੀਬਿਲਿਟੀ ਆ। ਬਾਕੀ ਨਵੇਂ ਬੰਦੇ ਨੂੰ Time ਤਾਂ ਲੱਗਣਾ ਹੀ ਹੈ ਸੈਟਲ ਹੋਣ ਨੂੰ। ਸੋ ਇੱਕ ਆਪਣੇ ਬੱਚੇ ਨੂੰ ਇਹ ਸਮਝਾ ਕੇ ਭੇਜੋ ਇਹ ਚੀਜ਼ਾਂ, ਕਿਉਂਕਿ ਉਸ ਜ਼ਮਾਨਾ ਜਾ ਚੁੱਕਾ ਜਿੱਥੇ ਕਿ ਧੀ ਪੁੱਤ ਦਾ ਵੀਜ਼ਾ ਲੱਗਿਆ, ਆਪਾਂ ਸਾਰੇ ਸਮਝ ਲੈਂਦੇ ਸੀ ਸੈੱਟ ਹੋ ਗਿਆ। ਸੋ ਜ਼ਮਾਨਾ ਬਿਲਕੁਲ ਹੀ ਗੋਨ ਹੋ ਚੁੱਕਾ। ਸੋ ਪੜ੍ਹਾਈ ਨੂੰ ਤਵੱਜੋ ਦੇ ਦਿਓ ਬੱਚਿਆਂ ਦੀ, ਤਾਂ ਸੈੱਟ ਹੋਣਗੇ, ਤਾਂ ਭੀੜ ਤੋਂ ਅਲੱਗ ਹੋਣਗੇ, ਤਾਂ ਜ਼ਿੰਦਗੀ ਬਣਾਉਣਗੇ। ਸੋ Private Public college ਦਾ ਸਭ ਤੋਂ ਵੱਡਾ ਜਿਹੜਾ ਫਰਕ ਇਹ ਆ, ਜਿਹੜਾ ਆਪਾਂ ਪੈਂਦੀ ਸੱਟੇ ਚੇਂਜ ਕਰਦਾ। ਬਾਕੀ ਜੇ ਮੈਂ ਚੇਂਜ ਕਰਨ ਦੀ ਗੱਲ ਕਰਾਂ ਸਰ, ਇੱਥੇ ਸਰਕਾਰੀ ਕਾਲਜ ਦਾ ਵੀ ਪਤਾ ਨਹੀਂ ਬੱਚਿਆਂ ਨੂੰ ਕਿਹੜੀ ਡਾਇਰੈਕਸ਼ਨ ਦੇ ਵਿੱਚ ਇਦਾਂ ਡੀਮੋਟੀਵੇਟ, ਕਿਹੜੇ ਇਦਾਂ ਦੇ ਸੁਪਨੇ ਦਿਖਾਏ ਜਾਂਦੇ ਕਿ ਬੱਚਿਆਂ ਦਾ ਕਿ ਉਹਨਾਂ ਨੂੰ ਰਾਹ ਤੋਂ ਹੀ ਲਾਇਆ ਜਾ, ਮਤਲਬ ਕਿ ਲਾਹ ਹੀ ਦਿੱਤਾ ਜਾਂਦਾ ਵਾ। ਸੋ ਉਹ ਚੀਜ਼ਾਂ ਤੋਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਚੋ। ਸ਼ਾਇਦ ਕਈ ਕਹਿ ਵੀ ਦੇਣਗੇ ਇਹਨਾਂ ਦਾ ਨੁਕਸਾਨ ਹੁੰਦਾ ਹੋਣਾ ਕਾਲਜ 'ਚ ਗੱਲ ਕਰਦੇ ਆ। ਸੋ ਬੇਟਾ ਮੈਂ ਕਹਿੰਦਾ ਮੇਰਾ ਨੁਕਸਾਨ ਹੋ ਗਿਆ, ਵਾਹਿਗੁਰੂ ਨੇ ਉਸ ਤੋਂ 3600 ਗੁਣਾ ਮੈਨੂੰ ਭਾਰੀ ਦੇਣਾ। ਸੋ ਉਹ ਵਾਲੀ ਬਾਬੇ ਨੇ ਇਸ ਲਈ ਹੈਸੀਅਤ ਤੇ ਲਿਆਂਦਾ ਹੁੰਦਾ, ਸ਼ਾਇਦ ਕਦੀ ਸੁਪਨਾ ਵੀ ਨਹੀਂ ਦੇਖਿਆ ਸੀ। ਬਟ ਇੱਕੋ ਚੀਜ਼ ਆ, ਸੱਚ ਬੋਲ ਕੇ ਸਾਰੇ ਕੰਮ ਕੀਤੇ, ਇਮਾਨਦਾਰੀ ਨਾਲ ਤੁਹਾਡੇ ਨਾਲ ਬੱਚਿਆਂ ਨਾਲ ਪੂਰਾ ਸਹਿਯੋਗ ਦਿੱਤਾ, ਉਹਦੇ ਕਰਕੇ ਆ ਕਿ ਹਾਂ ਵੀ ਕਿ ਰਾਤ ਨੂੰ ਚੈਨ ਦੀ ਨੀਂਦ ਨਾਲ ਜਿਹੜੇ ਕਿ ਸੌਂਦੇ ਤੇ ਵਾਹਿਗੁਰੂ ਨੇ ਕਿਸੇ ਮਕਾਮ ਤੇ ਬਣਾਇਆ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਸੱਚ ਦੇ ਰਾਹ ਤੇ ਚੱਲ ਜਾਓ, ਲੰਬਾ ਜ਼ਰੂਰ ਹੋ ਸਕਦਾ ਬਟ ਤੁਸੀਂ ਸਿਰੇ ਜ਼ਰੂਰ ਲੱਗਣਗੇ। ਹੁਣ GIC ਦੀ ਵੀ ਗੱਲ ਕਰ ਲਵਾਂ, ਹਾਂ ਬਹੁਤ ਸਾਰੇ ਬੱਚਿਆਂ ਨੇ ਕਿ ਇਹ ਜਿਹੜਾ ਇਨੀਸ਼ੀਏਟਿਵ ਲਿਆ, ਫਟਾਫਟ ਫਾਈਲਾਂ ਲਾਈਆਂ, ਤੇ ਪਰ ਮੈਂ ਦੱਸਾਂ ਅਸੀਂ ਉਲਟੇ ਏਜੰਟ ਆ। ਤੁਸੀਂ ਵੀਡੀਓ ਮੇਰੀਆਂ ਪਿਛਲੀਆਂ ਦੇਖ ਲਓ, ਦਸੰਬਰ ਦੇ ਵਿੱਚ ਮੇਰਾ ਉਹ ਮੰਥ ਆ ਸਭ ਤੋਂ ਘੱਟ ਵੀਡੀਓਜ਼ ਮੇਰੇ ਕਿਸੇ ਵੀ ਮੰਚ ਤੇ ਪਈਆਂ। ਮੈਂ ਵੀਡੀਓਜ਼ ਹੀ ਨਹੀਂ ਪਾਈਆਂ ਬੜਾ ਜ਼ਿਆਦਾ, ਕਿਉਂਕਿ ਮੈਨੂੰ ਵੀ ਲੱਗ ਰਿਹਾ ਸੀ ਕਿਤੇ ਨਾ ਕਿਤੇ ਬੱਚਾ ਵਧੀਆ ਬੱਚਾ ਵੀ ਖਰਾਬ ਨਾ ਹੋ ਜਾਏ। ਸਭ ਤੋਂ ਘੱਟ ਵੀਡੀਓ ਸਾਡੀਆਂ ਦਸੰਬਰ ਮੰਥ 'ਚ ਹੀ ਪਈਆਂ। ਸੋ ਜਿਹੜੀ ਹੈ ਕਿ GIC ਦੀ ਜੇ ਮੈਂ ਗੱਲ ਕਰਾਂ, ਜਿਹੜੀ ਕਿ GIC ਆ, ਬਿਲਕੁਲ ਬੇਟਾ GIC ਤੁਹਾਡੇ ਪੈਸੇ ਤੁਹਾਨੂੰ ਵਾਪਸ ਆਏ ਨੇ, ਉਹ ਵੀ ਹੁਣ 2023 ਦੇ ਐਂਡ ਵਿੱਚ ਕਲੀਅਰ ਕਰਤਾ ਕਿ ਤੁਹਾਨੂੰ 12 ਕੇਸਾਂ 'ਚ ਪੈਸੇ ਮਿਲਣੇ। ਪਹਿਲੀ ਕੇਸ 1/3 ਜਿਹੜੀ ਅਮਾਉਂਟ ਆ ਜਾਣੀ ਆ, ਮਤਲਬ 30% ਜਿਹੜੀ ਅਮਾਉਂਟ ਆ ਜਾਣੀ ਆ ਅਰਾਊਂਡ 1/3 ਦੇ ਲਾਗੇ, $6000 ਤੋਂ ਪਲੱਸ ਅਮਾਉਂਟ ਪਹਿਲੀ ਵਾਰੀ ਆ ਜਾਣੀ। ਯੈਸ, ਉਹ ਬੱਚਾ ਉੱਥੇ ਰੱਖ ਸਕਦਾ, ਆਪਣੀ ਲਗਜ਼ਰੀ ਤੇ ਖਰਚ ਸਕਦਾ, ਆਪਣੀ ਫੀਸ ਤੇ ਜਮ੍ਹਾਂ, ਜਾਂ ਆਪਣੀ ਉੱਤੋਂ ਫੀਸ ਦੇ ਸਕਦਾ, ਜਾਂ ਆਪਣੇ ਪੇਰੈਂਟਸ ਨੂੰ ਵੀ ਵਾਪਸ ਭੇਜ ਸਕਦਾ। ਸੋ ਬੱਚੇ ਦੇ ਜਦੋਂ ਖਾਤੇ 'ਚ ਪੈਸੇ ਆ ਜਾਣੇ ਆ ਨਾ GIC ਤੋਂ ਇੱਧਰ, ਅਕਾਊਂਟ ਤੋਂ ਇੱਧਰ, ਉਹ ਬੱਚੇ ਦਾ ਹੱਕ ਆ, ਬੱਚੇ ਨੇ ਉੱਥੇ ਕਿੱਦਾਂ ਵਰਤਣਾ। ਸੋ ਵਿਨ ਵਿਨ ਸਿਚੁਏਸ਼ਨ ਹੀ ਹੈਗੀ ਆ। ਸੋ ਜਿਹੜੇ ਬੱਚਿਆਂ ਨੇ ਫਾਈਲਾਂ ਨਹੀਂ ਲਾਈਆਂ ਨਾ, ਉਹ ਕਿਤੇ ਦਿਲ ਨਾ ਛੱਡ ਜਾਣ ਕਿ ਹਾਏ ਉਹਨਾਂ ਨਾਲ ਧੱਕਾ ਹੋ ਗਿਆ, ਪਤਾ ਨਹੀਂ ਹੁਣ ਜਾਇਆ ਜਾਣਾ ਨਹੀਂ ਜਾਇਆ ਜਾਣਾ। ਸੋ ਬੜਾ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ, ਤੀਜਾ ਹਿੱਸਾ ਅਮਾਉਂਟ ਦਾ GIC ਜਿਹੜੀ 20,000 ਪਲੱਸ ਹੋ ਗਈ ਆ, ਉਹ ਤੀਜਾ ਹਿੱਸਾ ਤੁਹਾਨੂੰ ਪਹਿਲੀ ਵਾਰੀ 'ਚ ਹੀ ਆ ਜਾਣਾ ਜਦੋਂ ਤੁਸੀਂ ਉੱਥੇ ਗਏ ਹੋਏ ਆ। ਸੋ ਆਹ ਚੀਜ਼ ਆ। ਹਾਂ, Public college ਇੱਕ ਹੋਰ ਚੀਜ਼ ਹੈਗਾ ਕਿ ਆਪਾਂ ਨੂੰ ਕੰਪਰੋਮਾਈਜ਼ ਬਹੁਤ ਕਰਨਾ ਪੈਣਾ। ਜੇ ਹੁਣ ਵੀ ਕਹਾਂ ਜ਼ਿਆਦਾ ਮੇਜਰ ਇਨਟੇਕ ਸਪਟੰਬਰ ਇਨਟੇਕ, ਉਹ ਵੀ ਕਾਫੀ ਜ਼ਿਆਦਾ ਫਿਲ ਹੋ ਚੁੱਕਾ ਸਰ, ਬੱਚਿਆਂ ਦੇ ਵੀਜ਼ਾਸ ਵੀ ਲੱਗ ਚੁੱਕੇ ਆ ਸਪਟੰਬਰ ਇਨਟੇਕ। ਬਟ ਉਹੀ ਗੱਲ ਹੈ ਕਿ ਜਿਹੜੀ ਕਾਹਲੀ ਆ ਉਹ ਨਹੀਂ, ਮੈਂ ਤਾਂ ਕਹੂੰਗਾ ਕਿਤੇ ਨਾ ਕਿਤੇ ਰਹਿਣ ਦਿੰਦੀ। ਕਈ ਵਾਰੀ ਕਹਿੰਦੇ ਨਾ ਬਾਅਦ ਚੋਂ ਹੀ ਪਤਾ ਲੱਗਦਾ ਚੀਜ਼ਾਂ ਦਾ, ਬਟ ਸਟੂਡੈਂਟ ਈਵਨ ਕਿ ਪੇਰੈਂਟਸ ਵੀ ਇਹ ਚੀਜ਼ ਨੂੰ ਮਤਲਬ ਕਿ ਨਹੀਂ ਸੁਣਨ ਨੂੰ ਤਿਆਰ ਹੁੰਦੇ ਕਿ ਅਸੀਂ ਤਾਂ ਜਾਣਾ ਹੀ ਆ, ਕਿਉਂਕਿ ਉਹ ਕਹਿੰਦੇ ਕਿ ਭੇਜ, ਉੱਥੇ ਜਾ ਕੇ ਮੈਂ ਬਦਲ ਲਊਂਗਾ।
ਸੋ ਇਹ ਚੀਜ਼ਾਂ ਜਿਹੜੀਆਂ ਕੀ ਆ, ਨੁਕਸਾਨ ਵਾਲੇ ਪਾਸੇ ਜ਼ਰੂਰ ਲੈ ਕੇ ਜਾਂਦੀਆਂ। Study ਵੀਜ਼ਾ ਨੂੰ ਐਜ਼ ਅ Study ਵੀਜ਼ਾ ਲਿਆ ਜਾਵੇ, ਰਿਸਰਚ ਕਰਕੇ ਜਾਇਆ ਜਾਵੇ, ਪੂਰੇ ਸਾਰੇ ਡਾਊਟ ਕਲੀਅਰ ਕਰਕੇ ਜਾਓ ਆਪਣੇ ਕਾਲਜ ਦੇ, ਕੋਰਸ ਦੇ। ਸਭ ਤੋਂ ਪਹਿਲੀ ਗੱਲ ਕੋਰਸ ਦੇ ਕਰਕੇ ਜਾਓ। ਬੱਚੇ ਦਾ ਵੀਜ਼ਾ ਲੱਗਾ Canada, ਸੈਟਲਮੈਂਟ ਨਹੀਂ ਹੈਗੀ, ਮੰਨ ਲਓ ਇਹ ਬੱਚਿਆਂ ਦੀ, ਮੈਂ ਤਾਂ ਕਹਿੰਦਾ ਤੁਸੀਂ ਨੋਟ ਡਾਊਨ ਕਰ ਲਓ, ਸੈਟਲਮੈਂਟ ਨਹੀਂ ਹੈਗੀ, ਵੀਜ਼ਾ ਸੈਟਲਮੈਂਟ ਹੈਗੀ ਆ ਉੱਥੇ ਦੀ ਵਧੀਆ ਪੜ੍ਹਾਈ ਕਰਕੇ, ਉੱਥੇ ਜਾਂ ਇੰਡੀਆ ਤੋਂ ਸਕਿੱਲ ਲੈ ਕੇ ਜਾਂ ਉੱਥੇ ਕੋਈ ਵਧੀਆ ਸਕਿੱਲ ਲੈ ਕੇ ਸਿਰਾ ਲਾਉਣਾ, ਉਹਨੂੰ ਸੈਟਲਮੈਂਟ ਕਹੋਗੇ। ਤੇ ਉਹ ਤਾਂ ਹੀ ਹੋਣਾ ਜੇ ਤੁਸੀਂ ਸਹੀ ਰਾਹ ਤੇ ਪੇਸ਼ੈਂਟਲੀ ਪੂਰਾ ਵਰਕਆਊਟ ਕਰਕੇ ਚੱਲੋਗੇ, ਨਾ ਕਿ ਸ਼ਰਤੀਆ ਵੀਜ਼ਿਆਂ ਦੀਆਂ ਗਾਰੰਟੀਆਂ ਜੀ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਤੁਹਾਨੂੰ ਗਰੰਟੀ ਨਾਲ ਵੀਜ਼ਾ ਦਿੰਦੇ ਆ, ਸਾਰਾ ਕੁਝ ਇਹ ਉਹ ਉੱਦਾਂ, ਉਹ ਕਿਤੇ ਨਾ ਕਿਤੇ ਨੁਕਸਾਨ ਹੀ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਉਮੀਦ ਕਰਦਾ ਸਾਰੇ ਜਣੇ ਰਾਜੀ ਖੁਸ਼ੀ ਚੜ੍ਹਦੀ ਕਲਾ ਚ ਹੋਵੋਗੇ ਤੇ ਸਾਰੇ ਜਣੇ ਬਹੁਤ ਵਧੀਆ। ਮੈਂ ਕਿਸੇ ਲਈ ਮਾੜਾ ਚੰਗਾ ਨਹੀਂ ਕਹਿੰਦਾ ਤੇ ਕਈ ਸਾਡੇ ਕੋਲ ਵੀ ਖੁਸ਼ ਨਹੀਂ ਹੁੰਦੇ ਹੋਣਗੇ ਤੇ ਉਹਦੇ ਲਈ ਮੈਂ ਹੱਥ ਜੋੜ ਕੇ ਮਾਫੀ ਵੀ ਮੰਗ ਲਾਂ। ਬਟ ਜਿੰਨੇ ਵੀ ਡਾਊਟ ਹੁੰਦੇ, ਮੈਂ ਤਾਂ ਕਹੂੰਗਾ ਜਦ ਤੱਕ ਤੁਹਾਡੀ ਕਾਲਜ ਦੀ ਫੀਸ ਨਾ ਪੇ ਹੋ ਜੇ ਜਾਂ ਫਾਈਲ ਐਮਬੈਸੀ 'ਚ ਨਾ ਚੱਲ ਜੇ, ਉਸ ਤੋਂ ਬਾਅਦ ਕੋਈ ਡਾਊਟ ਨਹੀਂ ਰਹਿਣਾ ਚਾਹੀਦਾ। ਤੇ ਜਿਹੜਾ ਫੈਸਲਾ ਲੈ ਲਿਆ ਤੇ ਉਸ ਰੱਬ ਤੇ ਯਕੀਨ ਕਰਕੇ ਅੱਖਾਂ ਬੰਦ ਕਰਕੇ ਬੇਟਾ ਮੈਂ ਕਹਿੰਦਾ ਚੱਲ ਪਓ ਉਸ ਰਾਹ ਤੇ, 2-3 ਸਾਲ ਸਿਰੇ ਜ਼ਰੂਰ ਲੱਗੋਗੇ। ਨੋਟ ਡਾਊਨ ਕਰ ਲਓ ਮੇਰੀਆਂ ਗੱਲਾਂ, ਜ਼ਰੂਰ ਤੁਹਾਡੇ ਲੌਂਗ ਟਰਮ 'ਚ ਕੰਮ ਆਉਣਗੀਆਂ। ਸਤਿ ਸ਼੍ਰੀ ਅਕਾਲ।